ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ। ਜੇਕਰ ਤੁਸੀਂ ਵੀ ਮਹਿੰਗੇ ਮਹਿੰਗੇ ਰੀਚਾਰਜਾਂ ਤੋਂ ਹੋ ਚੁੱਕੇ ਦੁਖੀ ਤੇ ਇਹ ਖਬਰ ਬਿਲਕੁਲ ਤੁਹਾਡੇ ਵਾਸਤੇ ਹੈ ਤੇ ਤੁਸੀਂ ਬਣੇ ਹੋਏ ਹੋ ਮੇਰੇ ਨਾਲ DPC Punjabi ਦੇ ਉੱਤੇ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਆ ਰੀਚਾਰਜ ਪਲਾਨ ਸਸਤੇ ਹੋਣ ਵਾਲੇ ਆ, ਕਿਉਂਕਿ ਟਰਾਈ ਟੀ ਆਰ ਆਈ ਨੇ ਜਿਹੜਾ ਆ ਉਹ ਸ਼ਿਕੰਜਾ ਕੱਸ ਦਿੱਤਾ ਹੈ ਟੈਲੀਕਾਮ ਕੰਪਨੀਆਂ ਨੂੰ, ਜਿਹੜੀਆਂ ਹਦਾਇਤਾਂ ਦੇ ਦਿੱਤੀਆਂ ਨੇ ਤੇ ਸਖਤ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਰੀਚਾਰਜ ਜਿਹੜੇ ਨੇ ਉਹ ਆਪਣੇ ਸਸਤੇ ਕਰ ਲਵੋ। ਤੁਹਾਨੂੰ ਪਤਾ ਹੀ ਹੈ ਕਿ ਜੇਕਰ ਤੁਸੀਂ ਛੋਟੇ ਫੋਨ ਚਲਾਉਂਦੇ ਹੋ, ਤੁਹਾਨੂੰ ਡਾਟੇ ਦੀ ਨਹੀਂ ਲੋੜ ਹੁੰਦੀ, ਤਾਂ ਵੀ ਤੁਹਾਨੂੰ ਜਿਹੜਾ ਆ ਡਾਟਾ ਪੈਕ ਵਾਲਾ ਹੀ ਰੀਚਾਰਜ ਕਰਾਉਣਾ ਪੈਂਦਾ, ਕਿਉਂਕਿ ਮਜਬੂਰੀ ਬਣ ਜਾਂਦੀ ਹੈ। ਬਹੁਤ ਸਾਰੇ ਲੋਕ ਜਿਹੜੇ ਆ ਦੋ ਦੋ ਨੰਬਰ ਯੂਜ਼ ਕਰਦੇ ਨੇ, ਇੱਕ ਤੋਂ ਕਾਲਿੰਗ ਕਰਦੇ ਨੇ, ਦੂਸਰਾ ਉਹਨਾਂ ਦਾ ਪਰਸਨਲ ਨੰਬਰ ਹੁੰਦਾ ਆ ਜਿਹੜਾ ਕਿ ਬੈਂਕਾਂ ਦੇ ਨਾਲ ਜੁੜਿਆ ਹੁੰਦਾ, ਤੇ ਉਸ ਨੰਬਰ ਨੂੰ ਚਾਲੂ ਰੱਖਣ ਦੇ ਵਾਸਤੇ ਵੀ ਡਾਟਾ ਪਲਾਨ ਹੀ ਸਾਨੂੰ ਜਿਹੜਾ ਲੈਣਾ ਪੈਂਦਾ, ਕਿਉਂਕਿ ਮਜਬੂਰੀ ਬਣ ਗਈ। ਇਸ ਤੋਂ ਇਲਾਵਾ ਕੋਈ ਰੀਚਾਰਜ ਨਹੀਂ ਹੈਗਾ ਕਿਸੇ ਵੀ ਕੰਪਨੀ ਦਾ। ਤੇ ਹੁਣ ਜਿਹੜਾ ਆ ਕੰਪਨੀਆਂ ਨੂੰ ਜਿਹੜਾ ਆ ਸ਼ਿਕੰਜੇ ਦੇ ਵਿੱਚ ਲੈ ਲਿਆ ਟਰਾਈ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਟਰਾਈ ਨੇ ਜਿਹੜੇ ਆ ਆਦੇਸ਼ ਜਾਰੀ ਕਰ ਦਿੱਤੇ ਕਿ ਆਪਣੇ ਰੀਚਾਰਜ ਪਲਾਨ ਆ ਜਿਹੜੇ ਉਹ ਸਸਤੇ ਕਰ ਦਿਓ, ਤੇ ਇਹਨਾਂ ਸਸਤੇ ਰੀਚਾਰਜ ਪਲਾਨਾਂ ਨੂੰ ਬਹੁਤ ਜਲਦ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਕਰ ਦਿੱਤਾ ਜਾਏਗਾ। ਤੁਹਾਨੂੰ ਦੱਸ ਦਈਏ ਕਿ ਰੀਚਾਰਜ ਜਿਹੜੇ ਪਲਾਨ ਨੇ ਉਹਨਾਂ ਦੇ ਵਿੱਚ ਜਿਹੜਾ ਟਰਾਈ ਨੇ ਕਿਹਾ ਆ ਕਿ ਇੱਕ ਐਸਾ ਪੈਕ ਜਾਰੀ ਕੀਤਾ ਜਾਵੇ ਜੋ ਕਿ ਬਿਨਾਂ ਕਿਸੇ ਇੰਟਰਨੈਟ ਤੋਂ, ਬਿਨਾਂ ਕਿਸੇ ਡਾਟਾ ਪਲਾਨ ਤੋਂ ਹੋਵੇ, ਸਿਰਫ ਕਾਲ ਤੇ ਐਸ ਐਮ ਐਸ ਵਾਸਤੇ ਹੀ ਵਰਤਿਆ ਜਾਵੇ। ਜਿਵੇਂ ਕਿ ਪਹਿਲਾਂ ਵੀ ਜਿਹੜਾ ਕਾਲ ਤੇ ਐਸ ਐਮ ਐਸ ਦੇ ਰੀਚਾਰਜ ਹੋ ਜਾਂਦੇ ਸੀ, ਦਸ ਰੁਪਏ ਦਾ, ਵੀਹ ਰੁਪਏ ਦਾ ਵੀ ਰੀਚਾਰਜ ਹੋ ਜਾਂਦਾ ਸੀ, ਪਰ ਉਹ ਸਾਰੇ ਰੀਚਾਰਜ ਬੰਦ ਕਰਕੇ ਵੱਡੇ ਵੱਡੇ ਜਿਹੜੇ ਰੀਚਾਰਜ ਪਲਾਨ, ਜਿਨ੍ਹਾਂ ਦੇ ਵਿੱਚ ਡਾਟਾ ਦੇ ਨਾਂ ਦੇ ਉੱਤੇ ਕੰਪਨੀਆਂ ਖਾਸੀ ਲੁੱਟ ਕਰਦੀਆਂ ਪਈਆਂ ਸੀ, ਆਮ ਇਨਸਾਨਾਂ ਨੂੰ ਵੀ ਲੁੱਟਿਆ ਜਾਂਦਾ ਸੀ, ਕਿਉਂਕਿ ਆਮ ਇਨਸਾਨ ਦੇ ਕੋਲ ਭਾਵੇਂ ਬਟਨਾਂ ਵਾਲਾ ਫੋਨ ਸੀ ਪਰ ਪਲਾਨ ਜਿਹੜਾ ਆ ਉਹਨੂੰ ਨੈੱਟ ਵਾਲਾ ਹੀ ਲੈਣਾ ਪੈਂਦਾ ਸੀ, ਡਾਟਾ ਵਾਲਾ ਹੀ ਲੈਣਾ ਪੈਂਦਾ ਸੀ। ਪਰ ਹੁਣ ਤੁਹਾਨੂੰ ਥੋੜ੍ਹੀ ਜਿਹੀ ਰਾਹਤ ਮਿਲ ਗਈ ਹੈ, ਕਿਉਂਕਿ ਟਰਾਈ ਨੇ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ ਉਹਦੇ ਵਿੱਚ ਹੁਣ ਤੁਹਾਨੂੰ ਜਿਹੜਾ ਪਲਾਨ ਆ ਉਹ ਡਾਟੇ ਤੋਂ ਬਗੈਰ ਵੀ ਮਿਲੇਗਾ। ਜਿਹੜਾ ਪਲਾਨ ਆ ਰਹੇ ਨੇ, ਤੀਹ ਦਿਨ ਦਾ ਜਿਹੜਾ ਆ ਟਾਈਮ ਦੇ ਦਿੱਤਾ ਗਿਆ, ਤੀਹਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਟਰਾਈ ਨੇ ਕਿਹਾ ਆ ਕਿ ਇਹ ਜਿਹੜਾ ਪਲਾਨ ਆ ਉਹ ਮਾਰਕੀਟ ਦੇ ਵਿੱਚ ਲਿਆਂਦਾ ਜਾਵੇ, ਸਾਰੀਆਂ ਟੈਲੀਕਾਮ ਕੰਪਨੀਆਂ ਜਿਹੜੀਆਂ ਨੇ ਇਸ ਪਲਾਨ ਨੂੰ ਲਾਂਚ ਕਰਨ, ਜਿਹਦੇ ਵਿੱਚ ਜਿਹੜਾ ਆ ਸਿਰਫ ਕਾਲ ਤੇ ਐਸ ਐਮ ਐਸ ਦਾ ਪਲਾਨ ਹੋਵੇਗਾ। ਦੂਸਰੀ ਗੱਲ ਤੁਹਾਨੂੰ ਦੱਸ ਦਈਏ ਕਿ ਇੱਕ ਨੰਬਰ ਨੂੰ ਜਾਰੀ ਰੱਖਣ ਦੇ ਲਈ ਜਿਹੜਾ ਆ ਮੋਟੇ ਖਰਚੇ ਕਰਨੇ ਪੈਂਦੇ ਸੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ ਸਿਰਫ ਦਸ ਰੁਪਏ ਦਾ ਇੱਕ ਰੀਚਾਰਜ ਹੋਵੇਗਾ, ਜਿਹਦੇ 'ਚ ਤਿੰਨ ਸੌ ਪੈਂਹਠ ਦਿਨ ਦੀ ਵੈਲਿਡਿਟੀ ਮਿਲੇਗੀ। ਹੁਣ ਤੁਹਾਨੂੰ ਵੈਲਿਡਿਟੀ ਵੀ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਮਿਲੇਗੀ ਤੇ ਕਦੇ ਵੀ ਤੁਹਾਡੀ ਸਿਮ ਜਿਹੜੀ ਉਹ ਬੰਦ ਨਹੀਂ ਹੋਵੇਗੀ। ਸਿਮ ਨੂੰ ਚਾਲੂ ਰੱਖਣ ਵਾਸਤੇ ਸਿਰਫ ਦਸ ਰੁਪਏ ਦਾ ਪਲਾਨ ਜਿਹੜਾ ਕੀਤਾ ਜਾਵੇਗਾ, ਜੋ ਕਿ ਲਗਾਤਾਰ ਤੁਹਾਡਾ ਤਿੰਨ ਸੌ ਪੈਂਹਠ ਦਿਨ ਚੱਲੇਗਾ। ਜੇਕਰ ਟਰਾਈ ਚੰਗੀ ਹੋਵੇ ਤੇ ਪਹਿਲਾਂ ਵਾਂਗ ਹੀ ਲਾਈਫ ਟਾਈਮ ਵੈਲਿਡਿਟੀ ਕਰ ਦੇਣੀ ਚਾਹੀਦੀ ਹੈ ਨੰਬਰਾਂ ਦੀ, ਤਾਂ ਕਿ ਲੋਕਾਂ ਨੂੰ ਹੋਰ ਵੀ ਸੁੱਖ ਸੁਵਿਧਾ ਜਿਹੜੀ ਹੈ ਮਿਲ ਸਕੇ। ਤੇ ਹੁਣ ਜਿਹੜੇ ਪਲਾਨ ਆ ਉਹ ਤੁਹਾਨੂੰ ਦੱਸ ਦਈਏ ਕਿ ਸਸਤੇ ਹੋ ਗਏ ਨੇ। ਸਸਤਿਆਂ ਤੋਂ ਭਾਵ ਵੀ ਬਿਨਾਂ ਡਾਟਾ ਤੋਂ ਵੀ ਤੁਹਾਨੂੰ ਜਿਹੜੇ ਆ ਉਹ ਪਲਾਨ ਮਿਲਣਗੇ, ਤਾਂ ਤੁਸੀਂ ਆਪਣਾ ਰੀਚਾਰਜ ਘੱਟ ਖਰਚੇ ਤੇ ਵੀ ਕਰਾ ਕੇ ਆਪਣਾ ਫੋਨ ਵਰਤ ਸਕਦੇ ਹੋ ਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਿਹੜੀ ਇਹ ਗੱਲਬਾਤ ਕਰ ਸਕਦੇ ਹੋ। ਟਰਾਈ ਦਾ ਧੰਨਵਾਦ ਕਰਾਂਗੇ। ਜੇਕਰ ਤੁਸੀਂ ਵੀ ਕਰਨਾ ਚਾਹੁੰਦੇ ਹੋ ਟਰਾਈ ਦਾ ਧੰਨਵਾਦ ਤੇ ਐਸ ਐਮ ਐਸ ਤੇ ਫੋਨ ਕਾਲ ਦੇ ਨਾਲ ਤੁਸੀਂ ਸੈਟੀਸਫਾਈ ਹੋ, ਡਾਟਾ ਤੋਂ ਰਾਹਤ ਮਿਲਦੀ ਪਈ ਹੈ, ਤੇ ਫਿਰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਟਰਾਈ ਦਾ ਇਹ ਸੁਝਾਅ ਕਿਵੇਂ ਦਾ ਲੱਗਾ, ਟਰਾਈ ਦੀ ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਤੁਹਾਨੂੰ ਕਿਵੇਂ ਲੱਗੀ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਤੁਸੀਂ ਬਣੇ ਰਹੋ D P C Punjabi ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਕੋਈ ਵੀ ਖਬਰ ਤੁਹਾਡੇ ਤੋਂ ਮਿਸ ਨਾ ਹੋ ਸਕੇ। ਧੰਨਵਾਦ।